ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ RK India news 24 ਤੇ ਮੈਂ ਹਾਂ ਰੋਸ਼ਨ ਕਲੋਤਰਾ। ਕੱਲ ਬਮਿਆਲ ਵਿਖੇ ਡਾਕਟਰ ਭੀਮਰਾਓ ਅੰਬੇਦਕਰ ਦਾ ਜਨਮ ਦਿਹਾੜਾ ਮਨਾਇਆ ਗਿਆ। ਜਨਮ ਦਿਹਾੜੇ ਤੇ ਬੱਚਿਆਂ ਨੇ ਮਨੋਰੰਜਨ ਕੀਤਾ ਅਤੇ ਲੋਕਾਂ ਨੂੰ ਆਪਣੇ ਰੰਗ ਵਿੱਚ ਰੰਗਿਆ ਅਤੇ ਇਸ ਮੌਕੇ ਤੇ ਕੇਕ ਵੀ ਕੱਟੀ ਗਈ। ਲੋਕਾਂ ਦਾ ਕਹਿਣਾ ਹੈ ਕਿ ਅਸੀਂ ਹਰ ਸਾਲ ਡਾਕਟਰ ਭੀਮਰਾਓ ਅੰਬੇਦਕਰ ਦਾ ਜਨਮ ਦਿਹਾੜਾ ਮਨਾਉਂਦੇ ਹਾਂ ਤੇ ਬਹੁਤ ਹੀ ਧੂਮ-ਧਾਮ ਨਾਲ ਮਨਾਉਂਦੇ ਹਾਂ ਅਤੇ ਹਰ ਸਾਲ ਕੇਕ ਵੀ ਕੱਟੀ ਜਾਂਦੀ ਹੈ। ਤੁਸੀਂ ਜਨਮ ਦਿਹਾੜੇ ਦੀਆਂ ਤਸਵੀਰਾਂ ਦੇਖ ਸਕਦੇ ਹੋ।
देश का संविधान, वे हैं बाबा साहिब अंबेडकर महान। उन्होंने सबको साथ चलना सिखाया, सबको अपने अधिकारों से अवगत कराया। दिया जिन्होंने एक नया हिंदुस्तान, वो है बाबा साहिब अंबेडकर महान। उन्होंने बढ़ाया देश का मान, वे हैं हम सबका सबका अभिमान। दिया भारतीयों को सम्मान अधिकार, वे हैं बाबा साहिब अंबेडकर महान। धन्यवाद।
ਜੈ ਭੀਮ, ਜੈ ਭਾਰਤ ਸਾਰਿਆਂ ਨੂੰ ਮੇਰੇ ਵੱਲੋਂ। ਮੈਂ ਰਾਜਕੁਮਾਰ, ਪਿੰਡ ਬਮਿਆਲ ਤੋਂ। ਬਾਬਾ ਸਾਹਿਬ ਅੰਬੇਦਕਰ ਦੇ ਜਨਮ ਦਿਹਾੜੇ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਨੇ। ਇਹ ਜਨਮ ਦਿਹਾੜਾ ਬਾਬਾ ਸਾਹਿਬ ਦਾ ਸਾਰਿਆਂ ਨੇ ਹੀ ਮਨਾਉਣਾ ਚਾਹੀਦਾ। ਇਹ ਕਿਸੇ ਇੱਕ ਕੌਮ ਜਾਂ ਕਿਸੇ ਇੱਕ ਧਰਮ ਦਾ ਲਈ ਕੰਮ ਨਹੀਂ ਕੀਤਾ ਇਹਨਾਂ ਬਾਬਾ ਸਾਹਿਬ ਨੇ। ਸਾਰਿਆਂ ਦੇ ਲਈ, ਦੇਸ਼ ਲਈ ਇਹਨਾਂ ਨੇ ਬਹੁਤ ਬਲੀਦਾਨ ਦਿੱਤੇ ਆ। ਖਾਸ ਕਰਕੇ ਮਾਤਰ ਸ਼ਕਤੀ ਔਰਤਾਂ ਦੇ ਲਈ ਇਹਨਾਂ ਨੇ ਪੜ੍ਹਾਈ ਦਾ, ਬਰਾਬਰਤਾ ਦਾ ਅਧਿਕਾਰ ਦਵਾਏ ਨੇ। ਔਰ ਸਾਡੀ ਬੇਨਤੀ ਰਹੇਗੀ ਸਾਰਿਆਂ ਨੂੰ ਕਿ ਬਾਬਾ ਸਾਹਿਬ ਦਾ ਜਨਮ ਦਿਨ ਸਾਰੇ ਹੀ ਮਨਾਉਣ। ਅਸੀਂ ਆਪਣੇ ਕਲੱਬ ਦੀ ਤਰਫੋਂ ਬੱਚਿਆਂ ਨੂੰ ਪੈਨ, ਪੈਨਸਲਾਂ ਦੇ ਕੇ ਪੜ੍ਹਨ ਦੇ ਲਈ ਪ੍ਰੇਰਿਤ ਕੀਤਾ। ਫਿਰ ਸਾਰਿਆਂ ਨੂੰ ਸਾਡੀ ਕਲੱਬ ਦੀ ਤਰਫੋਂ, ਦੇਸਾਂ ਵਿਦੇਸਾਂ 'ਚ ਰਹਿੰਦੇ ਪਿੰਡ ਵਾਸੀਆਂ ਨੂੰ, ਸਾਰਿਆਂ ਨੂੰ ਬਾਬਾ ਸਾਹਿਬ ਅੰਬੇਦਕਰ ਦੇ ਜਨਮ ਦਿਨ ਦੇ ਬਹੁਤ ਬਹੁਤ ਵਧਾਈਆਂ ਜੀ। ਜੈ ਭੀਮ, ਜੈ ਭਾਰਤ।